ਇਸ ਵੇਲੇ ਦੀ ਵੱਡੀ ਖਬਰ ਬਟਾਲਾ ਦੇ ਗੌਂਸਪੁਰਾ ਤੋਂ ਆ ਰਹੀ ਹੈ ਜਿੱਥੇ ਦੋ ਧਿਰਾਂ ਦੀ ਹੋ ਰਹੀ ਲੜਾਈ ਮੌਕੇ ਨਜ਼ਦੀਕੀ ਘਰ ਵਾਲਾ ਵਿਅਕਤੀ ਜਦੋਂ ਲੜਾਈ ਛਡਾਉਣ ਗਿਆ ਤਾਂ ਹਮਲਾਵਰਾਂ ਨੇ ਉਸ ਨੂੰ ਹੀ ਸੱਟਾਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਜ਼ਖਮੀ ਵਿਅਕਤੀ ਅਤੇ ਉਸ ਦੀ ਪਤਨੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਘਰ ਦੇ ਨੇੜੇ ਦੋ ਧਿਰਾਂ ਵਿੱਚ ਲੜਾਈ ਹੋ ਰਹੀ ਸੀ ਉਸ ਦਾ ਕਾਰਨ ਨਹੀਂ ਸੀ ਪਤਾ ਪਰ ਦੋਨਾਂ ਧਿਰਾਂ ਦੇ ਹੱਥਾਂ ਵਿੱਚ ਤੇਜ਼ ਤਾਰ ਹਥਿਆਰ ਸਨ ਜਦੋਂ ਉਸ ਨੇ ਲੜਾਈ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਦੋਨਾਂ ਧਿਰਾਂ ਨੇ ਉਸ ਨੂੰ ਹੀ ਜ਼ਖਮੀ ਕਰ ਦਿੱਤਾ ਸਰਕਾਰੀ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਇੱਕ ਜ਼ਖਮੀ ਵਿਅਕਤੀ ਆਇਆ ਹੈ ਜਿਸ ਦੇ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਹੋਇਆ ਲੱਗਦਾ ਹੈ ਅਸੀਂ ਉਸ ਦਾ ਇਲਾਜ ਕਰ ਰਹੇ ਹਾਂ ਨੀਸ਼ਾ ਗੌਂਸਪੁਰੇ ਦੇ ਨੇੜੇ ਹੀ ਇੱਥੇ ਲੜਾਈ ਬੜੀ ਹੋਣ ਧੀ ਤੇ ਬਾਹਰ ਗਏ ਲੜਾਈ ਚ ਡਾਉਣੇ ਗਏ ਤੇ ਉਹਨਾਂ ਨੇ ਵੱਡ ਫਟ ਦਿੱਤਾ ਘਰੇ ਰੋਟੀ ਢਾਟੀ ਬਣਾਉਣ ਦੇ ਆਪਾਂ ਤੇ ਇਹ ਗੱਲ ਬੱਸ ਹੋਈ ਆ ਉਹ ਵੱਡ ਬੁੱਢ ਕੇ ਸੁੱਟ ਗਏ ਆ ਦੁਪਹਿਰ ਦੀ ਲੜਾਈ ਹੋਣ ਧੀ 3 ਵਜੇ ਦੀ ਇਹੋ ਗੱਲਾਂ ਹੋਈਆਂ ਬੱਸ ਇੱਥੇ ਗੋਂਸਪੁਰੇ ਹੋਈ ਜੇ ਗੋਂਸਪੁਰੇ ਇਹੋ ਕ੍ਰਿਸ਼ਨਾ ਦੇ ਮੁੰਡੇ ਹੀ ਕੋਤੇ ਕੋ ਹੋਰ ਜਾਤਾਂ ਦੇ ਮੁੰਡੇ ਹੀ ਬਾਵਾ ਪੂਲੇ ਦੇ ਪੁੱਤਰੇ ਆ ਪੂਲੇ ਦੇ ਪੁੱਤਰੇ ਕੋਈ ਹਾਂਜੀ ਅਮਰੀਕਰ ਵਾਲੇ ਆ ਇਹ ਕਿਤਰੇ ਬਾਹਰ ਨਿਕਲੇ ਆ ਗਾਣ ਦੌੜ ਗਏ ਆ ਮਾਰਨ ਤੋ ਘਰੇ ਆਣ ਕੇ ਪੈ ਗਏ ਮੁੜਕੇ ਨੂੰ ਵੀ ਨਾਲ ਹੀ ਹਾਂਜੀ ਹਾਂਜੀ ਸਾਡਾ ਕੋਈ ਨਹੀਂ ਹੋਰ ਵਿੱਚ ਰੋਲੇ ਨੂੰ ਘਰੇ ਵੱਡ ਗਏ ਆਣ ਕੇ ਹਾਂਜੀ ਹੋਰ ਦੀ ਲੜਾਈ ਹੋਣ ਈ ਆ ਦਾਦੇ ਨਹੀਂ ਆ ਹਾਂਜੀ ਛਡਾਣੀ ਗਏ ਆ 40 50 ਜਣੇ ਹੀ ਦਾਤਰ ਵਗੈਰਾ ਆ ਹੀ ਉਹਨਾਂ ਕੋ ਕੇਚਾਂ ਕੁਰਚਾਂ ਜੀਆਂ ਆ ਹੀ ਦਾ ਤਰਦ ਤਰੀ ਹੋਈ ਵਾਸਤੇ ਜਣ ਦੀ ਸੀ ਨਾਮ ਦੱਸ ਦੇ ਨਾਮ ਮੇਰਾ ਬਲਵਿੰਦਰ ਮਸੀਹ ਹੈ ਪਿੰਡ ਮੇਰਾ ਗੌਂਸਪੁਰਾ ਲੜਾਈ ਦੂਹ ਤਰਾਂ ਦੀ ਹੁੰਦੀ ਤੇ ਬਾਦ ਸੁਣ ਕੇ ਮੈਂ ਸਡਾਉਂ ਗਿਆ ਹਾਂ ਤੇ ਸਡਾਉਂ ਤੇ ਨਾਲ ਹੀ ਪੂਲੀਏ ਦੇ ਪੁੱਤਰੇ ਆ ਲਾਲੀ ਦਾ ਮੁੰਡਾ ਤੇ ਬਾਲੇ ਦੇ ਨਿਆਣੇ ਨੇ ਤੇ ਫੌਜੀ ਲੰਗੇ ਦੇ ਨਿਆਣੇ ਨੇ ਇਹਨਾਂ ਮੇਰੇ ਤੇ ਹਮਲਾ ਕਰਤਾ ਜੀ ਤੇ ਨਾਲ ਜਾਣੇ ਮੈਂ ਸਡਾਉਂ ਹੀ ਗਿਆ ਆਂ ਵੀ ਚਲੋ ਬੱਚੇ ਜੇ ਨਾਲ ਲੜੋ ਤੁਸੀਂ ਪਰ ਇਹ ਨਹੀਂ ਪਾਜਾਏ ਨਾ ਮੈਨੂੰ ਸਟਾ ਮਾਰਤੀਆਂ ਜੰਮੇ ਟੋਟਲ ਕਿੰਨੇ ਕੁ ਮੁੰਡੇ ਸੀ ਕਿਤੇ ਲੜਾਈ ਟੋਟਲ ਤੇ ਬੰਦੇ ਬੜੇ ਸੀ ਪਰ ਤਿੰਨਾ ਜਾਣੇ ਮੇਰੇ ਸਟਾ ਮਾਰੀਆਂ ਅੰਦਾਜ਼ਾ ਫਿਰ ਕਿੰਨਾ ਹੋਇਆ ਹੁਣ ਇਹ 5-10 ਇਹ ਕੀ ਵਿਆਹ ਤਿਕਾ ਉਹਨਾਂ ਕੋ ਦਾਤਰ ਕਿਰਪਾ ਨਾਲ ਦੇ ਸ਼ਵੀਆਂ ਫੜੀਆਂ ਉਹਨਾਂ ਨੇ ਜਦ ਮੈਂ ਇਹੋ ਹੀ ਕਹਾ ਵੀ ਨਾ ਲੜੂ ਤੁਸੀਂ ਆਪੋ ਜਿਹੋ ਦੀ ਨਹੀਂ ਲੜੀਦਾ ਪਰ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ ਕੀ ਕੀ ਮਾਰਿਆ ਮੇਰੇ ਆ ਦਾਤਰ ਮਾਰਿਆ ਜੀ ਸ਼ੇਰ ਤੇ ਆ ਬਾਦੀ ਮਾਰਿਆ ਉਂਗਲ ਤੇ ਮਾਰਿਆ ਅੱਲਾਸ ਤੇ ਮਾਰਿਆ ਜਨਾਬ ਨਾ ਮੇਰਾ ਉਹਨਾਂ ਨਾਲ ਕੋਈ ਜਾਤੀ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਉਸ ਕੇ ਵੇਖ ਲਓ ਪਿੰਡ ਤੋਂ ਬਾਹਰ ਖਾਲੀ ਛਡਾਉਣ ਗਏ ਹਾਂ ਹਾਂਜੀ ਇਹ ਸਰ ਬਲਵਿੰਦਰ ਮਸੀਹ ਨਾਂ ਦਾ ਪੇਸ਼ੈਂਟ ਆ son of ਬਾਗ ਮਸੀਹ ਤੇ ਗੌਂਸਪੁਰਾ ਤੋਂ ਰਹਿਣ ਵਾਲਾ ਹੈ ਇਹ ਸਾਡੇ ਕੋਲ ਹੁਣੇ ਆਇਆ ਕੋਈ 20 25 ਮਿੰਟ ਪਹਿਲਾਂ ਆਇਆ ਤੇ ਝਗੜੇ ਦਾ ਕੇਸ ਹੈਗਾ ਇਹ ਮੈਡੀਕਲ ਸਾਲਟ ਦਾ ਕੇਸ ਹੈ ਕੋਈ 6 ਇੰਜਰੀ ਹੈ ਗਈਆਂ ਇਹਦੇ ਸਿਰ ਤੇ ਇੱਕ ਮੇਨ ਇੰਜਰੀ ਇਹਦੀ ਹੱਡ ਦੀ ਹੈਡ ਇੰਜਰੀ ਹੈ ਗਈ ਆ শারਪ ਕੱਟ ਵੈਪਨ ਹੈਗਾ ਤੇ ਹਲਾਤ ਤੇ ਹਲਾਤ ਅੰਡਰ ਅਬਜ਼ਰਵੇਸ਼ਨ ਆ ਤਾਂ ਠੀਕ ਹੈ ਲੇਕਿਨ ਅੰਡਰ ਅਬਜ਼ਰਵੇਸ਼ਨ ਹੈ ਟਰੀਟਮੈਂਟ ਕਰਦੇ ਪਏ ਆ ਉਹਦਾ ਠੀਕ ਦੱਸਿਆ ਕੋਈ ਕਿਵੇਂ ਜੇ ਸੱਟ ਨਹੀਂ ਇੰਨਾ ਨਹੀਂ ਉਹਨਾਂ ਨੇ ਕੁਝ ਵੀ ਦੱਸਿਆ ਇਹਦੇ ਬਾਰੇ ਕਿ ਕਿੱਦਾਂ ਲੱਗੀਆਂ ਸੱਟਾਂ ਇਹਦੇ ਬਾਰੇ ਉਹਨਾਂ ਨੇ ਕੋਈ ਤੁਹਾਨੂੰ ਦੱਸਿਆ ਨਹੀਂ ਜ਼ਿਆਦਾ ਹਾਂਜੀ ਪੁੱਛਿਆ ਲੇਕਿਨ ਉਹਨਾਂ ਦੱਸਿਆ ਨਹੀਂ ਗ੍ਰਾਉਂਸਪਰੀ ਦੀ ਝਗੜਾ ਹੋਇਆ ਇਹਨਾਂ ਕੰਟਰੋਲ ਨੂੰ ਤੋਂ ਫੋਨ ਆਇਆ ਇਹ ਵੀ ਇੱਥੇ ਕੋਈ ਝਗੜਾ ਹੋਇਆ ਇੱਥੇ ਕਹੀਂ ਪੁਲਸੋ ਆਪਣੀ ਪਾਰਟੀ ਲੈ ਕੇ ਮੌਕੇ ਤੇ ਆਏ ਆ ਇੱਥੇ ਇਹ ਨਹੀਂ ਕਿ ਕੋਈ ਹੋਇਆ ਤੇ ਕੋਈ ਇੰਜਰਡ ਹੋਇਆ ਕਿ ਨਹੀਂ ਹੋਇਆ ਪਰ ਬਾਕੀ ਜੇ ਕੋਈ ਇੰਜਰਡ ਹੋਇਆ ਹੈ ਜੇ ਕੋਈ ਹਸਪਤਲ ਦਾਖਲ ਹੋਇਆ ਹੈ ਕਿ ਉਹਦੇ ਮੁਤਾਬਕ ਬਿਆਨ ਲੈ ਕੇ ਤਕਰੀਰ ਕਾਰਵਾਈ ਕੀਤੀ ਜਾਵੇ